ਪੀ ਆਰ ਟੀ ਸੀ ਫਰੀਦਕੋਟ ਡਿਪੂ, ਜੋ ਕਿ ਪੀ ਆਰ ਟੀ ਸੀ ਪਨ ਬੱਸ ਦੇ ਜਿੰਨੇ ਵੀ ਮੁਲਾਜ਼ਮ ਆ, ਉਹਨਾਂ ਵੱਲੋਂ ਸਟ੍ਰਾਈਕ ਕੀਤੀ ਗਈ ਆ ਕਿਲੋਮੀਟਰ ਬੱਸਾਂ ਦੇ ਵਿਰੋਧ ਕਰਕੇ। ਮਹਿਕਮੇ ਦੇ ਵਿੱਚ ਕਿਲੋਮੀਟਰ ਬੱਸਾਂ ਦੇ ਟੈਂਡਰ ਉਹ ਰੱਦ ਕੀਤੇ ਜਾਣ, ਸਰਕਾਰ ਆਪਣੀ ਮਾਲਕੀ ਦੀਆਂ ਸਰਕਾਰੀ ਬੱਸਾਂ ਪਾਵੇ। ਉਹਦੇ ਕਰਕੇ ਫਰੀਦਕੋਟ ਬੱਸ ਸਟੈਂਡ ਦੇ ਵਿੱਚ ਕੋਈ ਵੀ ਸਰਕਾਰੀ ਗੱਡੀ ਕਾਊਂਟਰ ਤੇ ਨਹੀਂ ਲੱਗੀ। ਜਿੰਨੀਆਂ ਵੀ ਗੱਡੀਆਂ ਖੜ੍ਹੀਆਂ, ਉਹ ਪ੍ਰਾਈਵੇਟ ਬੱਸਾਂ ਖੜ੍ਹੀਆਂ, ਸਰਕਾਰੀ ਕੋਈ ਵੀ ਬੱਸ ਕਾਊਂਟਰ ਤੇ ਨਹੀਂ ਲੱਗੀ ਗੀ। ਕੱਲ੍ਹ ਆਮ ਆਦਮੀ ਦੀ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਪਨ ਬੱਸ ਤੇ ਪੀ ਆਰ ਟੀ ਸੀ ਦੇ ਮੁਲਾਜ਼ਮਾਂ ਤੇ ਲਾਠੀ ਚਾਰਜ ਕੀਤਾ ਗਿਆ, ਧੱਕੇਸ਼ਾਹੀ ਕੀਤੀ ਗਈ, ਕੇਸਾਂ ਦੀ ਬੇਅਦਬੀ ਕੀਤੀ ਗਈ, ਪੱਗਾਂ ਲਾਹੀਆਂ ਗਈਆਂ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਅਸੀਂ ਕੋਈ ਧਰਨਾ ਮੁਜ਼ਾਹਰਾ ਨਹੀਂ ਲੱਗਣ ਦੇਵਾਂਗੇ, ਨਾ ਕਿਸੇ ਨੂੰ ਟੈਂਕੀਆਂ ਤੇ ਚੜ੍ਹਨ ਦੇਵਾਂਗੇ, ਤੇ ਉਹ ਸਭ ਕੁਝ ਸਰਕਾਰ ਨੇ ਕੱਲ੍ਹ ਕਰਾਇਆ। ਕੱਚੇ ਮੁਲਾਜ਼ਮ ਦੁਖੀ ਹੋ ਕੇ ਟੈਂਕੀਆਂ ਤੇ ਵੀ ਚੜ੍ਹੇ ਤੇ ਉਹਨਾਂ ਤੇ ਲਾਠੀ ਚਾਰਜ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਚਾਰ ਸਾਲ ਹੋ ਗਏ ਬਣੀ ਨੂੰ, ਇੱਕ ਵੀ ਸਰਕਾਰੀ ਬੱਸ ਨਹੀਂ ਪਾਈ। ਜਿੰਨੀਆਂ ਵੀ ਹੁਣ ਅਦਾਰੇ ਆ, ਉਹਨਾਂ ਨੂੰ ਪ੍ਰਾਈਵੇਟ ਕਰਨ ਤੇ ਤੁਲੀ ਹੋਈ ਆ, ਮਹਿਕਮੇ ਖਤਮ ਕਰਨ ਤੇ ਸਰਕਾਰ ਤੁਲੀ ਹੋਈ ਆ। ਸਾਰੀਆਂ ਜਥੇਬੰਦੀਆਂ ਰਲ ਕੇ ਉਹਦਾ ਡਟ ਕੇ ਵਿਰੋਧ ਕਰ ਰਹੀਆਂ ਵੀ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ ਤੇ ਸਰਕਾਰ ਨੇ ਬੱਸਾਂ ਪਾਉਣੀਆਂ, ਸਰਕਾਰ ਆਪਣੀ ਮਾਲਕੀ ਦੀਆਂ ਸਰਕਾਰੀ ਬੱਸਾਂ ਪਾਵੇ। ਪਰ ਜਿਹੜੀ ਸਰਕਾਰ ਧਰਨਿਆਂ 'ਚ ਆ ਕੇ ਬਹਿੰਦੀ ਸੀ, ਧਰਨਿਆਂ 'ਚੋਂ ਨਿਕਲ ਕੇ ਬਣੀ, ਅੱਜ ਉਹੀ ਧਰਨੇ ਜਿਹੜੇ ਲਾ ਰਹੇ ਆ, ਉਹਨਾਂ ਸਾਥੀਆਂ ਤੇ ਲਾਠੀ ਚਾਰਜ ਕਰਾ ਰਹੀ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟ ਰਹੀ ਆ, ਉਹਨਾਂ ਨੂੰ ਚੱਕ ਕੇ ਥਾਣਿਆਂ 'ਚ ਬੰਦ ਕਰ ਰਹੀ ਆ। ਜਿਹੜੀ ਕਹਿੰਦੀ ਸੀ ਅਸੀਂ ਪ੍ਰਾਈਵੇਟ ਮਾਫੀਆ ਖਤਮ ਕਰਾਂਗੇ, ਵੱਧ ਤੋਂ ਵੱਧ ਸਰਕਾਰੀ ਬੱਸਾਂ ਪਾਵਾਂਗੇ, ਪਰ ਅੱਜ ਉਹ ਸਾਰੇ ਆਪਣੇ ਵਾਅਦਿਆਂ ਤੋਂ ਮੁੱਕਰ ਗਈ। ਜਿਹੜੇ ਕਹਿੰਦੇ ਸੀ ਧਰਨੇ ਮੁਜ਼ਾਹਰੇ ਨਹੀਂ ਲੱਗਣ ਦੇਵਾਂਗੇ, ਅੱਜ ਤੁਸੀਂ ਦੇਖਦੇ ਹੋ ਕਿੰਨੇ ਧਰਨੇ ਮੁਜ਼ਾਹਰੇ ਲੱਗ ਰਹੇ ਆ। ਫਰੀਦਕੋਟ ਬੱਸ ਸਟੈਂਡ ਦੇ ਵਿੱਚ ਕੋਈ ਵੀ ਸਰਕਾਰੀ ਬੱਸ ਨਹੀਂ ਲੱਗੀ ਗੀ, ਜਿੰਨੀਆਂ ਵੀ ਸਾਰੀਆਂ ਪ੍ਰਾਈਵੇਟ ਬੱਸਾਂ ਲੱਗੀਆਂ।